ਹੋ ਚਿਰਾਂ ਬਾਅਦ ਵੇਖਿਆ ਤੈਨੂੰ ਖਿੜ ਖਿੜ ਹੱਸਦਾ ਵੇ, ਤੂੰ ਪਿੰਡ ਭਦੌੜ ਚ ਰਹੇ ਹਮੇਸ਼ਾ ਵਸਦਾ ਵੇ। ਤੇਰੇ ਤੇ ਓਲਾਂਬਾ ਰਹਿਣਾ ਏ ਸਾਰੀ ਉਮਰ, ਨਾ ਤੈਥੋਂ ਲੈਣਾ ਏ, ਉਂਝ ਮੰਨ ਲਿਆ ਦੁਨੀਆਦਾਰੀ ਸੀ। ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ ਉਦੋਂ ਹੁੰਦਾ ਵੇ, ਜਦੋਂ ਆਪਣੀ ਲੱਗੀ ਯਾਰੀ ਸੀ। ਉਹਨੇ ਕਰੀ ਸਟੋਰੀ ਸ਼ੇਅਰ ਚੰਨਾ, ਤੂੰ ਮੇਰੇ ਮੂਹਰੇ ਆ ਗਿਆ, ਫੇਰ ਚੰਨਾ ਵੇ ਤੇਰੇ ਬਟਨਾਂ ਲਾਉਣ ਦੀ ਤਿਆਰੀ ਸੀ। ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ ਉਦੋਂ ਹੁੰਦਾ ਵੇ, ਜਦੋਂ ਆਪਣੀ ਲੱਗੀ ਯਾਰੀ ਸੀ।
ਤੇਰੇ ਤੇ ਓਲਾਂਬਾ ਰਹਿਣਾ ਏ ਸਾਰੀ ਉਮਰ, ਨਾ ਤੈਥੋਂ ਲੈਣਾ ਏ, ਉਂਝ ਮੰਨ ਲਿਆ ਦੁਨੀਆਦਾਰੀ।